ਦਿੱਲੀ ਸ਼ਰਾਬ ਦੇ ਕਥਿਤ ਘਪਲੇ ਦੇ ਦੌਰਾਨ ਈਡੀ ਨੇ ਅਰਵਿੰਦ ਕੇਜਰੀਵਾਲ ਨੂੰ ਵੀ ਅਰੈਸਟ ਕੀਤਾ ਸੀ। ਉਸ ਤੋਂ ਬਾਅਦ ਰਿਮਾਂਡ ਦੇ ਉੱਤੇ ਚੱਲਦੇ ਰਹੇ, ਪੁੱਛਗਿੱਛ ਹੋਈ ਤੇ ਹੁਣ ਅਦਾਲਤ ਨੇ ਪੰਦਰਾਂ ਅਪ੍ਰੈਲ ਤੱਕ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਭੇਜ ਦਿੱਤਾ ਹੈ। ਇਹਨਾਂ ਪੰਦਰਾਂ ਦਿਨਾਂ ਦੇ ਦੌਰਾਨ ਜੇਲ੍ਹ ਦੇ ਵਿੱਚ ਤਿੰਨ ਕਿਤਾਬਾਂ ਦੀ ਮੰਗ ਵੀ ਕੀਤੀ ਹੈ। ਅਰਵਿੰਦ ਕੇਜਰੀਵਾਲ ਨੇ ਤਿੰਨ ਕਿਤਾਬਾਂ ਮੰਗੀਆਂ ਨੇ। ਉਹ ਕਿਹੜੀਆਂ-ਕਿਹੜੀਆਂ ਪੁਸਤਕਾਂ ਨੇ, ਕਿਹੜੇ ਗ੍ਰੰਥ ਨੇ ਜਿਹੜੇ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਦੇ ਅੰਦਰ ਪੜ੍ਹਨ ਦੇ ਲਈ ਚਾਹੀਦੇ ਨੇ? ਕਿਉਂਕਿ ਅਰਵਿੰਦ ਕੇਜਰੀਵਾਲ ਨੂੰ ਜਦੋਂ ਹੀ ਈਡੀ ਨੇ ਘਰੋਂ ਚੁੱਕਿਆ ਸੀ ਦਸ ਨੋਟਿਸ ਭੇਜਣ ਤੋਂ ਬਾਅਦ, ਕਿਉਂਕਿ ਪੇਸ਼ ਨਹੀਂ ਸੀ ਹੋ ਰਹੇ ਜਦੋਂ ਸਮਨਿੰਗ ਹੋ ਰਹੀ ਸੀ, ਤੇ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਉਸ ਵੇਲੇ ਵੱਧ ਗਈਆਂ ਜਦੋਂ ਦਿੱਲੀ ਅਦਾਲਤ ਦੇ ਵਿੱਚ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਰਾਹਤ ਨਹੀਂ ਮਿਲੀ, ਕਿਉਂਕਿ ਉਹਨਾਂ ਨੇ ਅਰਜ਼ੀ ਲਾਈ ਸੀ ਕਿ ਗ੍ਰਿਫਤਾਰੀ ਦੇ ਉੱਤੇ ਰੋਕ ਲਗਾਈ ਜਾਵੇ, ਪਰ ਇਸ ਨੂੰ ਲੈ ਕੇ ਉਹਨਾਂ ਦੀ ਜਿਹੜੀ ਅਰਜ਼ੀ ਆ ਉਹ ਮਨਜ਼ੂਰ ਨਹੀਂ ਹੁੰਦੀ, ਖਾਰਜ ਕਰ ਦਿੱਤੀ ਜਾਂਦੀ ਹੈ ਕਿ ਉਹ ਉਸ ਦੇ ਉੱਤੇ ਰੋਕ ਨਹੀਂ ਲਗਾ ਸਕਦੀ ਅਦਾਲਤ, ਕਿਉਂਕਿ ਈਡੀ ਨੇ ਮੰਨਿਆ ਜਾ ਰਿਹਾ ਕੁਝ ਅਜਿਹੇ ਸਬੂਤ ਸਾਹਮਣੇ ਰੱਖ ਦਿੱਤੇ ਨੇ ਕਿ ਜਿਸ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਅਰੈਸਟ ਜ਼ਰੂਰੀ ਸੀ। ਇਸੇ ਕਰਕੇ ਹੁਣ ਪਹਿਲਾਂ ਉਹ ਰਿਮਾਂਡ ਤੇ ਚੱਲਦੇ ਰਹੇ। ਇੱਕੀ ਬਾਈ ਮਾਰਚ ਦੇ ਵੇਲੇ ਦਾ ਇਹ ਸਮਾਂ ਸੀ ਜਦੋਂ ਉਹਨਾਂ ਦੀ ਅਰੈਸਟ ਹੁੰਦੀ ਹੈ ਤੇ ਉਸ ਤੋਂ ਬਾਅਦ ਹੁਣ ਅੱਜ ਯਾਨੀ ਕਿ ਇੱਕ ਅਪ੍ਰੈਲ ਨੂੰ ਪੰਦਰਾਂ ਦਿਨਾਂ ਦੇ ਲਈ ਜੇਲ੍ਹ ਭੇਜ ਦਿੱਤਾ ਗਿਆ ਤੇ ਨਾਲ ਹੀ ਕੋਰਟ ਨੇ ਦਿੱਲੀ ਸੀਐਮ ਨੂੰ ਜੇਲ੍ਹ ਦੇ ਵਿੱਚ ਇਹ ਕਿਹਾ ਕਿ ਤਿੰਨ ਕਿਤਾਬਾਂ ਦਿੱਤੀਆਂ ਜਾਣ, ਆਦੇਸ਼ ਜਾਰੀ ਕਰ ਦਿੱਤੇ ਨੇ, ਕਿਉਂਕਿ ਡਿਮਾਂਡ ਕੀਤੀ ਸੀ ਅਰਵਿੰਦ ਕੇਜਰੀਵਾਲ ਨੇ, ਜਿਸ ਦੇ ਵਿੱਚ ਗੀਤਾ, ਰਮਾਇਣ ਤੇ how prime minister decide, ਇਹ ਕਿਤਾਬ ਆ ਜਿਹੜੀ ਉਹ ਅਰਵਿੰਦ ਕੇਜਰੀਵਾਲ ਪੜ੍ਹਨਾ ਚਾਹੁੰਦੇ ਨੇ, ਕਿਉਂਕਿ ਪ੍ਰਾਈਮ ਮਿਨਿਸਟਰ ਦੀ ਇਲੈਕਸ਼ਨ ਹੋ ਰਹੀ ਹੈ, ਲੋਕ ਸਭਾ ਦੀ ਇਲੈਕਸ਼ਨ ਹੈ, ਉਸ ਦੇ ਵਿੱਚ ਹੀ ਪਹਿਲਾਂ ਐਮਪੀ ਚੁਣੇ ਜਾਣੇ ਆ ਤੇ ਫਿਰ ਪ੍ਰਾਈਮ ਮਿਨਿਸਟਰ ਦੇਸ਼ ਦੇ ਫਿਰ ਚੁਣੇ ਜਾਣਗੇ, ਜਿਹੜਾ ਕਿ ਐਨਡੀਏ ਤੇ ਇੰਡੀਆ ਗੱਠਜੋੜ ਦੇ ਵਿਚਾਲੇ ਟੱਕਰ ਮੰਨੀ ਜਾ ਰਹੀ ਹੈ। ਹਾਲਾਂਕਿ ਬੀਜੇਪੀ ਦਾ ਦਾਅਵਾ ਹੈ ਕਿ ਉਹ ਚਾਰ ਸੌ ਦਾ ਅੰਕੜਾ ਪਾਰ ਕਰ ਜਾਣਗੇ ਇਸ ਵਾਰ, ਕਿਉਂਕਿ ਪਹਿਲਾਂ ਨਾਲੋਂ ਵੀ ਭਾਰੀ ਬਹੁਮਤ ਦੇ ਵਿੱਚ ਆ ਜਾਣਗੇ, ਇਹ ਦਾਅਵਾ ਕੀਤਾ ਜਾ ਰਿਹਾ। ਦੂਜੇ ਪਾਸੇ ਬੀਤੇ ਦਿਨ ਵੀ ਇਕੱਤੀ ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ 'ਚ ਇੰਡੀਆ ਗੱਠਜੋੜ ਦੇ ਪਾਰਟੀਆਂ ਦੀ ਲੀਡਰਾਂ ਦੀ ਇੱਕ ਰੈਲੀ ਕੀਤੀ ਗਈ, ਜਿਸ ਨੂੰ ਮਹਾਰੈਲੀ ਦਾ ਨਾਮ ਦਿੱਤਾ ਗਿਆ। ਉਸ ਰੈਲੀ ਨੂੰ ਹੁੰਗਾਰਾ ਲੋਕਾਂ ਨੇ ਕਿੰਨਾ ਦਿੱਤਾ ਉਹ ਤੁਹਾਡੇ ਸਭ ਦੇ ਸਾਹਮਣੇ ਸੀ। ਪਰ ਜਿੱਥੇ ਤੱਕ ਰਹੀ ਗੱਲ ਅਦਾਲਤੀ ਕਾਰਵਾਈ ਦੀ, ਤੇ ਅਰਵਿੰਦ ਕੇਜਰੀਵਾਲ ਨੂੰ ਹੁਣ ਪੰਦਰਾਂ ਅਪ੍ਰੈਲ ਤੱਕ ਜੇਲ੍ਹ ਭੇਜ ਦਿੱਤਾ ਗਿਆ, ਜਿਹੜੀ ਕਿ ਤਿੰਨ ਕਿਤਾਬਾਂ ਦੀ ਡਿਮਾਂਡ ਕੀਤੀ ਗਈ, ਜਿਸ ਦੇ ਵਿੱਚ ਗੀਤਾ, ਰਮਾਇਣ ਤੇ ਨਾਲ ਹੀ ਜਿਹੜਾ ਕਿ ਪ੍ਰਾਈਮ ਮਿਨਿਸਟਰ ਕਿਵੇਂ ਬਣਿਆ ਜਾਂਦਾ, ਇਸ ਤਰ੍ਹਾਂ ਦੀ ਜਿਹੜੀ ਇੱਕ ਕਿਤਾਬ ਹੈ ਉਹ ਵੀ ਮੰਗੀ ਹੈ, ਜਿਹੜਾ ਕਿ ਅਦਾਲਤ ਨੇ ਪਰਮਿਸ਼ਨ ਦੇ ਦਿੱਤੀ ਹੈ, ਨਿਰਦੇਸ਼ ਦਿੱਤੇ ਨੇ ਕਿ ਕਿਤਾਬ ਕਿਤਾਬਾਂ ਮੁਹੱਈਆ ਕਰਵਾਈਆਂ ਜਾਣ, ਇਹ ਗ੍ਰੰਥ ਮੁਹੱਈਆ ਕਰਵਾਏ ਜਾਣ। How prime minister decide ਵਾਲੀ ਕਿਤਾਬ ਵੀ ਤੀਜੀ, ਕਿਉਂਕਿ ਪ੍ਰਾਈਮ ਮਿਨਿਸਟਰ ਜਿਵੇਂ ਕਿਹਾ ਕਿ ਲੋਕ ਸਭਾ ਦੇ ਇਲੈਕਸ਼ਨ ਨੇ ਤੇ ਉਹ ਕਿਤਾਬ ਵੀ ਮੰਗੀ ਹੈ, ਕਿਉਂਕਿ ਦੇਸ਼ ਦਾ ਪ੍ਰਾਈਮ ਮਿਨਿਸਟਰ ਬਣਨ ਦਾ ਸੁਪਨਾ ਵੀ ਅਰਵਿੰਦ ਕੇਜਰੀਵਾਲ ਨੇ ਪਾਲਿਆ ਹੋਇਆ। ਉਹਨਾਂ ਦੀ ਪਾਰਟੀ ਨੇ ਕੰਪੇਨ ਇਸ ਤਰ੍ਹਾਂ ਢੰਗ ਨਾਲ ਕੀਤੀ, ਹਾਲਾਂਕਿ ਵੀਹ ਤੋਂ ਬਾਈ ਸੀਟਾਂ ਤੋਂ ਵੱਧ ਅਰਵਿੰਦ ਕੇਜਰੀਵਾਲ ਇਲੈਕਸ਼ਨ ਨਹੀਂ ਲੜ ਰਹੇ। ਵੱਖਰੀ ਗੱਲ ਹੈ ਕਿ ਇੰਡੀਆ ਗੱਠਜੋੜ ਦੇ ਵਿੱਚ ਉਹ ਇੰਨੀਆਂ ਹੀ ਸੀਟਾਂ ਦੇ ਉੱਤੇ ਇਲੈਕਸ਼ਨ ਲੜ ਰਹੇ ਨੇ, ਜਿਸ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸਮਝੌਤਾ ਹੈ, ਦਿੱਲੀ ਦੇ ਵਿੱਚ ਸਮਝੌਤਾ ਹੈ, ਹਰਿਆਣਾ ਦੇ ਵਿੱਚ ਇੱਕ ਕੁਰੂਕਸ਼ੇਤਰ ਵਾਲੀ ਸੀਟ ਮਿਲੀ ਹੋਈ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਕਿ ਰਾਜ ਸਭਾ, ਲੋਕ ਸਭਾ ਕੁੱਲ ਮਿਲਾ ਰਾਜ ਸਭਾ ਤੇ ਕੁੱਲ ਲੋਕ ਸਭਾ ਦੇ ਕੁੱਲ ਮਿਲਾ ਕੇ ਮੈਂਬਰ ਵੀ ਜੇਕਰ ਗੱਲ ਕੀਤੀ ਜਾਵੇ, ਜੇਕਰ ਸਾਰੇ ਦੇ ਸਾਰੇ ਵੀ ਜਿੱਤਣ ਤਾਂ ਤੀਹ ਤੋਂ ਵੱਧ ਲੋਕ ਸਭਾ ਮੈਂਬਰ ਨਹੀਂ ਹੋਣਗੇ। ਪਰ ਮੈਜੋਰਟੀ ਲਈ ਜਿਹੜੇ ਆ ਉਹ ਤੁਸੀਂ ਸਾਰੇ ਜਾਣਦੇ ਹੋ ਕਿ ਕਿੰਨੇ ਮੈਂਬਰ ਚਾਹੀਦੇ ਨੇ, ਕਿਉਂਕਿ ਪੰਜ ਸੌ ਤਰਤਾਲੀ ਮੈਂਬਰਾਂ ਦੀ ਚੋਣ ਹੋਣੀ ਹੈ ਤੇ ਜਿਸ ਦੇ ਵਿੱਚ ਕੁੱਲ ਬਹੁਮਤ ਹੋਵੇਗਾ ਉਸ ਦੀ ਹੀ ਸਰਕਾਰ ਬਣਦੀ ਹੈ। ਔਰ ਬੀਜੇਪੀ ਦੂਜੇ ਪਾਸੇ ਦਾਅਵਾ ਠੋਕ ਰਹੀ ਹੈ ਕਿ ਉਹੀ ਸੱਤਾ ਦੇ ਵਿੱਚ ਦੁਬਾਰਾ ਆ ਰਹੀ ਹੈ, ਜਿਹੜਾ ਕਿ ਉਹਨਾਂ ਦੀ ਹੈਟ੍ਰਿਕ ਲੱਗੇਗੀ। ਪਰ ਦੂਸਰੇ ਜਿੱਥੇ ਤੱਕ ਰਹੀ ਗੱਲ ਅਰਵਿੰਦ ਕੇਜਰੀਵਾਲ ਦੀ, ਮੁਸ਼ਕਲ ਵੱਧ ਗਈ ਹੈ। ਸ਼ਰਾਬ ਨੀਤੀ ਕੇਸ ਦੇ ਵਿੱਚ ਇੱਕੀ ਮਾਰਚ ਨੂੰ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਘਰ ਤੋਂ ਈਡੀ ਨੇ ਲੈ ਕੇ ਆਂਦਾ ਤੇ ਅੱਜ ਯਾਨੀ ਕਿ ਸੋਮਵਾਰ ਨੂੰ ਇੱਕ ਅਪ੍ਰੈਲ ਨੂੰ ਦੋ ਅਲੱਗ-ਅਲੱਗ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਹੈ। ਪਹਿਲਾ ਮਾਮਲਾ ਕੇਜਰੀਵਾਲ ਦੇ ਜੇਲ੍ਹ ਦੇ ਵਿੱਚ ਤੋਂ ਸਰਕਾਰੀ ਆਦੇਸ਼ ਦੇ ਖਿਲਾਫ ਸੀ। ਸੁਰਜੀਤ ਸਿੰਘ ਯਾਦਵ ਨੇ ਇੱਕ ਪੀਆਈਐਲ ਦਾਖਲ ਕਰਕੇ ਜੇਲ੍ਹ ਤੋਂ ਸਰਕਾਰੀ ਆਦੇਸ਼ ਦੇਣ ਤੇ ਰੋਕ ਲਗਾਉਣ ਦੀ ਮੰਗ ਕੀਤੀ ਗਈ ਸੀ। ਇਸ ਦੇ ਉੱਤੇ ਐਕਟਿੰਗ ਚੀਫ ਜਸਟਿਸ ਮਨਮੋਹਨ ਤੇ ਜਸਟਿਸ ਮਨਮੀਤ ਪ੍ਰੀਤਮ ਸਿੰਘ ਅਰੋੜਾ ਦੀ ਬੈਂਚ ਨੇ ਸੁਣਵਾਈ ਕਰਦੇ ਹੋਏ ਇਹ ਜਿਹੜੀ ਪਟੀਸ਼ਨ ਹੈ ਉਹ ਖਾਰਜ ਕਰ ਦਿੱਤੀ। ਦੂਸਰਾ ਮਾਮਲਾ ਅਰਵਿੰਦ ਕੇਜਰੀਵਾਲ ਦੇ ਰਿਮਾਂਡ ਦਾ ਹੈ। ਇੱਕ ਅਪ੍ਰੈਲ ਨੂੰ ਈਡੀ ਦੀ ਜਿਹੜਾ ਰਿਮਾਂਡ ਹੈ ਜਿਹੜਾ ਉਹ ਖਤਮ ਹੋ ਜਾਂਦਾ, ਇਸੇ ਕਰਕੇ ਈਡੀ ਅੱਜ ਉਹਨਾਂ ਦੇ ਨੂੰ ਰਾਊਜ਼ ਐਵਨਿਊ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਕੋਰਟ ਦੇ ਬਾਹਰ ਕੇਜਰੀਵਾਲ ਨੇ ਮੀਡੀਆ ਨੂੰ ਕਿਹਾ ਕਿ ਉਹ ਜੋ ਕਰ ਰਹੇ ਨੇ ਦੇਸ਼ ਦੇ ਲਈ ਅੱਛਾ ਨਹੀਂ ਹੈ। ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਵੀ ਕੋਰਟ ਦੇ ਬਾਹਰ ਮੌਜੂਦ ਸੀ। ਬੀਤੇ ਦਿਨ ਵੀ ਉਹਨਾਂ ਨੇ ਭਾਸ਼ਣ ਦਿੱਤਾ ਹੈ। ਇਸ ਤੋਂ ਪਹਿਲਾਂ ਇੱਕੀ ਮਾਰਚ ਨੂੰ ਗ੍ਰਿਫਤਾਰੀ ਤੋਂ ਬਾਅਦ ਬਾਈ ਮਾਰਚ ਨੂੰ ਕੇਜਰੀਵਾਲ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ। ਕੋਰਟ ਨੇ ਅਠਾਈ ਮਾਰਚ ਤੱਕ ਈਡੀ ਦੀ ਹਿਰਾਸਤ ਵਿੱਚ ਭੇਜ ਦਿੱਤਾ ਸੀ। ਫਿਰ ਅਠਾਈ ਤੋਂ ਬਾਅਦ ਸੁਣਵਾਈ ਹੋਈ ਤਾਂ ਇੱਕ ਅਪ੍ਰੈਲ ਤੱਕ ਰਿਮਾਂਡ ਹੋਰ ਵੱਧ ਗਿਆ। ਤਿੰਨ ਚਾਰ ਦਿਨਾਂ ਦਾ ਰਿਮਾਂਡ ਵੱਧਦਾ ਹੈ, ਪਰ ਅੱਜ ਫਿਰ ਦੁਬਾਰਾ ਜਦੋਂ ਕੋਰਟ ਵਿੱਚ ਪੇਸ਼ ਕੀਤਾ ਗਿਆ ਤੇ ਪੰਦਰਾਂ ਅਪ੍ਰੈਲ ਤੱਕ ਜੇਲ੍ਹ ਭੇਜ ਦਿੱਤਾ ਗਿਆ ਇਸ ਮਾਮਲੇ ਦੇ ਵਿੱਚ। ਔਰ ਹੁਣ ਇਸ ਮਾਮਲੇ ਦੇ ਵਿੱਚ ਈਡੀ ਜਿਹੜੀ ਆ ਉਹ ਜੁਡੀਸ਼ੀਅਲ ਕਸਟਡੀ ਦੀ ਮੰਗ ਕਰ ਰਹੀ ਸੀ ਔਰ ਕੇਜਰੀਵਾਲ ਕੋਈ ਸਹਿਯੋਗ ਨਹੀਂ ਕਰ ਰਹੇ, ਇਹ ਗੱਲ ਦਾ ਵੀ ਦਾਅਵਾ ਕੀਤਾ ਗਿਆ। ਉਹ ਸਾਨੂੰ ਗੁੰਮਰਾਹ ਕਰ ਰਹੇ ਨੇ। ਈਡੀ ਦਾ ਕਹਿਣਾ ਹੈ ਕਿ ਅਰਵਿੰਦ ਕੇਜਰੀਵਾਲ ਗੁੰਮਰਾਹ ਕਰ ਰਹੇ ਨੇ, ਸਹਿਯੋਗ ਨਹੀਂ ਦੇ ਰਹੇ। ਉਹਨਾਂ ਨੇ ਇਹ ਵੀ ਨਹੀਂ ਦੱਸਿਆ ਕਿ ਵਿਜੇ ਨਾਇਰ ਨੇ ਇਹਨਾਂ ਨੂੰ ਕੋਈ ਜਿਹੜੀ ਆ ਰਿਪੋਰਟ ਕਰਦੇ ਸੀ ਕਿ ਨਹੀਂ ਕਰਦੇ ਸੀ, ਇਹ ਵੀ ਨਹੀਂ ਦੱਸਿਆ। ਆਤਿਸ਼ੀ ਨੂੰ ਕਰਦੇ ਸੀ, ਇਹ ਸਾਰੀਆਂ ਗੱਲਾਂ ਸਾਹਮਣੇ ਆਈਆਂ ਨੇ। ਅਦਾਲਤ ਨੇ ਕਿਹਾ ਕਿ ਜੁਡੀਸ਼ੀਅਲ ਕਸਟਡੀ ਦੇ ਲਈ ਇਹ ਦਲੀਲਾਂ ਕਿੰਨੀਆਂ ਸਹੀ ਨੇ, ਇਹ ਸਵਾਲ ਹੋਇਆ। ਫਿਰ ਈਡੀ ਨੇ ਕਿਹਾ ਕਿ ਕੇਜਰੀਵਾਲ ਆਪਣੇ ਫੋਨ ਦਾ ਪਾਸਵਰਡ ਸ਼ੇਅਰ ਨਹੀਂ ਕਰ ਰਹੇ ਤੇ ਅਸੀਂ ਉਸ ਤੋਂ ਬਾਅਦ ਹੀ ਈਡੀ ਦੀ ਕਸਟਡੀ ਦੀ ਮੰਗ ਕਰ ਰਹੇ ਹਾਂ, ਇਹ ਸਾਡਾ ਅਧਿਕਾਰ ਹੈ। ਕੋਰਟ ਨੇ ਕੇਜਰੀਵਾਲ ਨੂੰ ਪੰਦਰਾਂ ਦਿਨ ਦੀ ਜਿਹੜੀ ਹੈ ਨਿਆਂਇਕ ਹਿਰਾਸਤ ਦੇ ਵਿੱਚ ਜੇਲ੍ਹ ਦੇ ਵਿੱਚ ਭੇਜਿਆ। ਹੁਣ ਇਸ ਦੇ ਵਿੱਚ ਦੇਖਣਾ ਹੋਵੇਗਾ ਕਿ ਅਰਵਿੰਦ ਕੇਜਰੀਵਾਲ ਜਿਹੜੇ ਪੰਦਰਾਂ ਦਿਨ ਨਿਆਂਇਕ ਹਿਰਾਸਤ ਵਿੱਚ ਰਹਿਣਗੇ, ਉਸ ਦੇ ਦੌਰਾਨ ਉਸ ਤੋਂ ਬਾਅਦ ਅਦਾਲਤ ਨੇ ਦੋਨਾਂ ਪੱਖਾਂ ਨੂੰ ਸੁਣਦਿਆਂ ਹੋਇਆਂ ਉਸ ਤੋਂ ਬਾਅਦ ਕੀ ਫੈਸਲਾ ਕਰਨਾ ਹੈ ਅਦਾਲਤ ਨੇ ਤੈਅ ਕਰਨਾ ਹੈ। ਪਰ ਦਿੱਲੀ ਦੇ ਵਿੱਚ ਜਿਹੜਾ ਸ਼ਰਾਬ ਦਾ ਕਥਿਤ ਘੁਟਾਲਾ ਹੋਇਆ, ਇਸ ਦੇ ਵਿੱਚ ਪਹਿਲਾਂ ਵੀ ਮਨੀਸ਼ ਸਿਸੋਦੀਆ ਨੂੰ ਕੋਈ ਸੁਪਰੀਮ ਕੋਰਟ ਤੱਕ ਤੋਂ ਵੀ ਰਾਹਤ ਨਹੀਂ ਮਿਲੀ, ਨਾ ਸਤੇਂਦਰ ਜੈਨ ਨੂੰ ਪਹਿਲਾਂ ਕੋਈ ਰਾਹਤ ਮਿਲੀ ਹੈ, ਉਹ ਵੀ ਜੇਲ੍ਹ 'ਚ ਨੇ। ਇਸੇ ਤਰ੍ਹਾਂ ਨਾ ਸੰਜੇ ਸਿੰਘ ਨੂੰ ਰਾਹਤ ਮਿਲ ਪਾਈ ਹੈ। ਉਹ ਵੱਖਰੀ ਗੱਲ ਹੈ ਕਿ ਉਹਨਾਂ ਨੇ ਰਾਜ ਸਭਾ ਮੈਂਬਰ ਦੇ ਤੌਰ ਤੇ ਸਹੁੰ ਜ਼ਰੂਰ ਚੁੱਕੀ ਹੈ, ਇਸ ਗੱਲ ਦੀ ਉਹਨਾਂ ਨੂੰ ਆਗਿਆ ਮਿਲ ਗਈ ਸੀ।
ਤਾਂ ਹੁਣ ਅਰਵਿੰਦ ਕੇਜਰੀਵਾਲ ਨੂੰ ਪੰਦਰਾਂ ਅਪ੍ਰੈਲ ਤੱਕ ਜੇਲ੍ਹ ਭੇਜ ਦਿੱਤਾ ਗਿਆ। ਈਡੀ ਦਾ ਮੰਨਣਾ ਹੈ, ਈਡੀ ਦਾ ਇਹ ਕਹਿਣਾ ਹੈ ਅਦਾਲਤ ਦੇ ਵਿੱਚ ਦਲੀਲਾਂ ਰੱਖਦਿਆਂ ਹੋਇਆਂ ਕਿ ਅਰਵਿੰਦ ਕੇਜਰੀਵਾਲ ਸਾਨੂੰ ਸਹਿਯੋਗ ਨਹੀਂ ਕਰ ਰਹੇ। ਦੂਜੇ ਪਾਸੇ ਉਹ ਪਾਸਵਰਡ ਦੇਣ ਨੂੰ ਵੀ ਤਿਆਰ ਨਹੀਂ ਨੇ। ਪਰ ਅਰਵਿੰਦ ਕੇਜਰੀਵਾਲ ਦਾ ਇਹ ਕਹਿਣਾ ਹੈ, ਜਿੰਨੀ ਵੀ ਗੱਲ ਉਹਨਾਂ ਦੀ ਬਾਹਰ ਆ ਪਾਈ ਹੈ ਜਾਂ ਮੀਡੀਆ ਦੇ ਨਾਲ ਮੁਖਾਤਬ ਹੋਏ, ਕਿ ਇਹ ਜੋ ਕੁਝ ਵੀ ਹੋ ਰਿਹਾ ਇਹ ਸੰਵਿਧਾਨ ਦੇ ਲਈ, ਲੋਕਤੰਤਰ ਦੇ ਲਈ ਅੱਛਾ ਨਹੀਂ ਹੈ, ਚੰਗਾ ਨਹੀਂ ਹੈ। ਇਹ ਸਾਰੀਆਂ ਗੱਲਾਂ ਕਰ ਦਿੱਤੀਆਂ ਨੇ, ਪਰ ਅਰਵਿੰਦ ਕੇਜਰੀਵਾਲ ਪੰਦਰਾਂ ਅਪ੍ਰੈਲ ਤੱਕ ਨਿਆਂਇਕ ਹਿਰਾਸਤ ਵਿੱਚ ਰਹਿਣਗੇ, ਜੇਲ੍ਹ ਦੇ ਵਿੱਚ ਰਹਿਣਗੇ, ਜਿਸ ਦੇ ਵਿੱਚ ਉਹਨਾਂ ਨੇ ਤਿੰਨ ਕਿਤਾਬਾਂ ਦੀ ਮੰਗ ਕੀਤੀ, ਜੋ ਕਿ ਅਦਾਲਤ ਨੇ ਮਨਜ਼ੂਰੀ ਦਿੱਤੀ ਹੈ ਕਿ ਤਿੰਨ ਕਿਤਾਬਾਂ ਉਹਨਾਂ ਨੂੰ ਮੁਹੱਈਆ ਕਰਵਾ ਦਿੱਤੀਆਂ ਜਾਣ। ਇਸ ਤੋਂ ਪਹਿਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਲ ਕੰਪੈਰੀਜ਼ਨ ਕਰਕੇ, ਤੁਲਨਾ ਕਰਕੇ aam aadmi party ਦੀ social media team, I T cell ਕਾਫੀ ਸਰਗਰਮ ਹੋਇਆ। ਇਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਨੇ ਆਪਣੇ ਬਾਕੀ ਦੂਜੇ ਸਾਥੀਆਂ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਵਰਗਿਆਂ ਵਾਸਤੇ ਇਹ ਸ਼ਬਦ ਵਰਤੇ ਸਨ ਕਿ ਇਹ ਤਾਂ ਅੱਜ ਦੇ ਭਗਤ ਸਿੰਘ ਨੇ, ਪਰ ਲੋਕਾਂ ਨੇ ਵੀ ਇਸ ਦੇ ਉੱਤੇ ਕਾਫੀ ਜ਼ਿਆਦਾ ਆਲੋਚਨਾ ਕੀਤੀ ਕਿ ਇਸ ਤਰ੍ਹਾਂ ਭਗਤ ਸਿੰਘ ਦੇ ਨਾਲ ਜਾਂ ਸ਼ਹੀਦਾਂ ਦੇ ਨਾਲ ਜੋੜ ਕੇ ਜਿਨ੍ਹਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਹੋਣ, ਉਹਨਾਂ ਨੂੰ ਜੋੜਿਆ ਨਹੀਂ ਜਾ ਸਕਦਾ, ਮੁਕਾਬਲਾ ਨਹੀਂ ਕੀਤਾ ਜਾ ਸਕਦਾ, ਤੁਲਨਾ ਨਹੀਂ ਕੀਤੀ ਜਾ ਸਕਦੀ, ਇਹ ਸਰਾਸਰ ਗਲਤ ਹੈ। ਤਾਂ ਹੁਣ ਅਰਵਿੰਦ ਕੇਜਰੀਵਾਲ ਦੀ ਟੀਮ ਸਾਰੀ ਦੇ ਸਾਰੀ ਦਾ ਜ਼ੋਰ ਲੱਗਿਆ ਕਿ ਸ਼ਹੀਦ ਆਜ਼ਮ ਭਗਤ ਸਿੰਘ ਇੱਕ ਪਾਸੇ ਅਸੂਲਾਂ ਲਈ ਲੜਦੇ ਰਹੇ, ਦੂਜੇ ਪਾਸੇ ਅਰਵਿੰਦ ਕੇਜਰੀਵਾਲ ਨੇ, ਔਰ ਦੂਜੇ ਪਾਸੇ ਜਿਹੜੀਆਂ ਬਾਕੀ ਪਾਰਟੀਆਂ ਨੇ, ਵਿਰੋਧੀ ਧਿਰਾਂ ਨੇ, ਜਿੱਥੇ ਇੰਡੀਆ ਗੱਠਜੋੜ ਉਹ ਬੇਸ਼ੱਕ ਅਰਵਿੰਦ ਕੇਜਰੀਵਾਲ ਦੇ ਨਾਲ ਖੜੀਆਂ ਨੇ, ਪਰ ਭਾਜਪਾ ਦਾ ਕਹਿਣਾ ਹੈ ਕਿ ਸਰਾਸਰ ਜਿਹੜਾ ਚੋਰ ਮਚਾਏ ਸ਼ੋਰ ਵਾਲੀ ਗੱਲ ਹੈ। ਪਰ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਸਾਰੀ ਟੀਮ ਦਾ, ਇੱਥੋਂ ਤੱਕ ਕਿ ਮੁੱਖ ਮੰਤਰੀ bhagwant mann ਤੇ ਪੰਜਾਬ ਦੀ ਲੀਡਰਸ਼ਿਪ ਦਾ ਕਹਿਣਾ ਹੈ ਕਿ ਇਹ ਲੋਕਤੰਤਰ ਦੇ ਲਈ ਖਤਰਾ ਹੈ। ਅਰਵਿੰਦ ਕੇਜਰੀਵਾਲ ਨੂੰ ਡੱਕਿਆ ਜਾ ਸਕਦਾ ਜੇਲ੍ਹ 'ਚ, ਪਰ ਉਹਨਾਂ ਦੀ ਵਿਚਾਰਧਾਰਾ ਨੂੰ, ਸੋਚ ਨੂੰ ਨਹੀਂ ਡੱਕਿਆ ਜਾ ਸਕਦਾ। ਇਹ ਸਾਰੀਆਂ ਗੱਲਾਂ ਪਬਲਿਕ ਡੋਮੇਨ 'ਚ ਆਉਣੀਆਂ ਸ਼ੁਰੂ ਹੋ ਗਈਆਂ ਨੇ, ਪਰ ਹੁਣ ਦੇਖਦੇ ਹਾਂ ਕਿ ਪੰਦਰਾਂ ਅਪ੍ਰੈਲ ਤੋਂ ਬਾਅਦ ਅਗਲਾ ਫੈਸਲਾ ਅਦਾਲਤ ਦਾ ਕੀ ਆਉਂਦਾ ਹੈ। ਫਿਲਹਾਲ ਦੀ ਘੜੀ ਨਿਆਂਇਕ ਹਿਰਾਸਤ ਵਿੱਚ ਉਹਨਾਂ ਨੂੰ ਪੰਦਰਾਂ ਅਪ੍ਰੈਲ ਤੱਕ ਭੇਜ ਦਿੱਤਾ ਗਿਆ। ਤੁਸੀਂ ਕੀ ਸਮਝਦੇ ਹੋ, ਤੁਸੀਂ ਕੀ ਮੰਨਦੇ ਹੋ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ A B C Punjab ਦੇ ਨਾਲ।